ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੋਰੇ ਨੰਗਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਹਰਜਿੰਦਰ ਸਿੰਘ ਜੀ।
ਠੀਕ ਹੈ, ਤੇ ਐਡਰੈਸ ਵੀ ਦੱਸ ਦਿਓ ਕਰੀ।
ਐਡਰੈਸ ਪਿੰਡ ਗੌਰੀ ਨੰਗਲ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਲਾਗੇ ਦਿਆਲ ਪੜੰਗ ਪੈ ਜਾਂਦਾ ਆਪਣਾ, ਹਨਾ?
ਲਾਗੇ ਦਿਆਲ ਪੜੰਗ ਅੱਡਾ ਪੈ ਜਾਂਦਾ ਤੇ ਰਮਦਾਸ ਇੱਥੋਂ 10 ਕਿਲੋਮੀਟਰ ਜੀ।
ਤੇ ਇੰਨਾ ਕੀ ਫਤਿਹਗੜ੍ਹ ਹੋਣਾ ਵਾ?
ਹਾਂਜੀ, ਇੰਨਾ ਕੀ ਫਤਿਹਗੜ੍ਹ ਚੂੜੀਆਂ ਜੀ 10 ਕਿਲੋਮੀਟਰ।
ਠੀਕ ਆ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
62839 47266।
ਹਾਂਜੀ। ਠੀਕ ਆ।
ਹਾਂਜੀ।
ਤੇ ਇੱਕ ਮੱਝ ਤੇ ਚਾਰ ਗਾਵਾਂ, ਹਨਾ?
ਹਾਂਜੀ, ਚਾਰ।
ਪਹਿਲਾਂ ਮੱਝ ਹੀ ਵਿਖਾ ਦਈਏ ਆਪਾਂ।
ਮੱਝ ਵਿਖਾ।
ਮੱਝ ਇਕੱਲੀ ਗੱਭਣ, ਗਾਵਾਂ ਸਾਰੀਆਂ ਸੂਈਆਂ?
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਚੰਗੇ ਕੱਦ ਕਾਠ ਦੀ ਇਸ ਤਰ੍ਹਾਂ ਤੇ ਚੰਗੇ ਪਿੱਠ ਪੁੜੇ ਦੀ ਆ। ਬਾਕੀ ਬਾਰਿਸ਼ ਜਿਹੜੀ ਆ ਕੱਲ੍ਹ ਦੀ ਪਈ ਹੈ, ਇੱਧਰ ਕਾਫੀ ਪੈ ਗਈ ਮੀਂਹ, ਇੱਧਰ ਕਾਫੀ ਪੈ ਗਿਆ ਵਾ। ਲੈ ਜਾ ਵੀਰ ਜੀ। ਤੇ ਅੱਜ ਵੀ ਹਵਾ ਕਾਫੀ ਤੇਜ਼ ਹੀ ਚੱਲਣ ਦੀ ਆ।
ਖਾ ਦੇ ਕੇ।
ਲੈ ਜਾ। ਬਾਕੀ ਇਹ ਟਾਈਮ ਲੈ ਜਾਊਗੀ, ਤਿਆਰ ਹੁੰਦੀ ਥੱਲਿਓਂ ਚੰਗੀ। ਤੇ ਕਿੰਨਾ ਕੁ ਵੀਰ ਜੀ ਤੇਰਾ ਦੁੱਧ ਦੇ ਚਵਾਈ ਜਾਊਗੀ?
ਦੁੱਧ ਵੀਰ ਜੀ ਪਿਛਲੇ ਸੂਏ ਦੂਜੇ ਸੂਏ ਝੋਟੀ ਜੇ।
ਹਾਂਜੀ।
ਤੇ ਚਲੋ ਬਹੁਤਾ ਨਹੀਂ ਤੇ ਲੋਕ ਝੂਠ ਮਾਰਦੇ ਜ਼ਿਆਦਾ ਹੀ ਕੁਝ।
ਹਾਂਜੀ ਹਾਂਜੀ।
12-13 ਲੀਟਰ ਝੋਟੀ ਰਮਾਨ ਨਾਲ ਵਧੀਆ ਦੁੱਧ ਕਰਦਾ।
ਅੱਛਾ, 12 ਕਿਤੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂ, 12 ਲੀਟਰ ਖੁੱਲਾ ਡੁੱਲਾ ਦੁੱਧ।
ਤੇ ਕੀ ਰੱਖਣੇ ਦਾ ਮੁੱਲ ਫਿਰ ਆਪਾਂ?
ਵੀਰ ਜੀ ਜੇ ਤਿਆਰ ਹੁੰਦੀ ਫਿਰ ਤੇ ਮੁੱਲ ਕੁਝ ਹੋਰ ਹੋਣਾ ਸੀ।
ਹਾਂਜੀ। ਠੀਕ ਆ।
ਹੁਣ ਕੱਚੀ ਹੈ 20 ਦਿਨ।
ਠੀਕ ਆ।
ਹਾਂਜੀ, ਤੇ 20 ਦਿਨਾਂ ਦਾ ਕੋਈ ਨਹੀਂ ਕਰ ਦਿੰਦੇ ਲੈਸ।
ਕਿੰਨਾ?
ਮੁੱਲ ਵੀਰ ਜੀ 75,000 ਕਰਦੇ ਆ ਤਾਂ 70 70 ਚ ਮਾਨਤਨ ਕਰ ਦਾਂਗੇ।
ਅੱਛਾ। ਖੁੱਲਾ ਹੀ?
ਹਾਂਜੀ, ਖੁੱਲਾ ਹੀ ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਫੋਨ ਲਾਵੇ ਦੇ ਦਾਂਗੇ। ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਇੱਕ ਆ ਜਿਹੜੀ ਗਾਂ ਵਾ, ਇਹਦਾ ਬੱਚਾ ਕਿਹੜਾ ਜੀ?
ਇਹ ਵੀਰ ਜੀ ਬੱਚਾ ਮਰ ਗਿਆ ਜਿਹਦਾ।
ਅੱਛਾ, ਇਹਦਾ ਬੱਚਾ ਨਹੀਂ ਹੈਗਾ। ਤੇ ਸੂਈ ਨੂੰ ਕਿੰਨਾ ਕੁ ਚਿਰ ਹੋਇਆ ਉਸ ਤਰ੍ਹਾਂ?
ਸੂਈ ਨੂੰ ਵੀਰ ਜੀ 1 ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਸ ਟਾਈਮ 12 ਲੀਟਰ ਤਿਆਰ ਜੀ।
ਤਿਆਰ 12 ਲੀਟਰ, ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂਜੀ। ਮੈਂ ਨਾ ਇਕੱਲੇ ਤੋਲ ਦੇ ਭਾਵੇਂ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹ ਹੈ ਕਿ ਦੁੱਧ ਦੀ ਤੁਸੀਂ ਜਿਹੜੇ ਵੀ ਵੀਰ ਨੇ ਖੜਨੀ ਆ, ਉਹ ਤੁਸੀਂ ਆਪ ਚਵਾਈ ਕਰਕੇ ਖੜਨੀ ਆ। ਬਾਕੀ ਸਿੰਗ ਇਹਦੇ ਨਿੱਕੇ ਨਿੱਕੇ ਹੈਗੇ ਆ ਤੇ ਕੱਦ ਕਾਠ ਪੱਖੋਂ ਚੰਗੀ ਆ।
ਠੰਡੀ ਧੀਰੀ ਵੀਰ ਜੀ ਮੱਝ ਲਾ ਇੱਦਾਂ ਭਾਵੇਂ
ਠੀਕ ਆ, ਆਹ ਦੇਖ ਸਕਦੇ ਜੀ। ਚਲੋ ਲੈ ਜਾ।
ਉਸ ਤਰ੍ਹਾਂ ਕੱਦ ਕਾਠ ਪੱਖੋਂ ਜਿਹੜੀ ਸਹੀ ਆ, ਤੇ ਥਣ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ, ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਉਦਾਂ ਚਲੋ ਵੀਰ ਜੀ ਭੁੱਖੇ ਆ, ਪਾਣੀ ਪੂਣੀ ਡਾਉਣ ਵਾਲਾ ਇਹਨਾਂ ਨੂੰ, ਤੇ ਤੁਸੀਂ ਚਲੋ ਛੇਤੀ ਪਾਤੀ ਤੇ ਪਾਣੀ ਤਾਂ ਡਾਇਆ ਹੋਵੇ ਤੇ ਆਪੇ ਡੰਗਰ ਥੋੜਾ ਜਿਹਾ ਵਧੀਆ ਜਾਪਦਾ।
ਠੀਕ ਆ। ਠੀਕ ਆ। ਠੀਕ ਆ।
ਤੇ 12 ਲੀਟਰ ਠੰਡਾ ਦੁੱਧ ਦੇਵਾਂਗੇ, ਤੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਈ ਜਿਹਨੇ ਵੀ ਆਉਣੀ ਘਰ।
ਠੀਕ ਆ। ਹਾਂਜੀ ਹਾਂਜੀ।
ਜੇ ਨਹੀਂ ਯਕੀਨ ਵੀਡੀਓ ਕਾਲ ਤੇ ਚਵਾ ਦਾਂਗੇ।
ਚਲੋ ਆਹੋ, ਕੋਈ ਆਪਣੇ ਚੋ ਕੇ ਲੈ ਜੇ ਹਨਾ ਆਪਣੇ।
ਹਾਂਜੀ, ਜੇ ਕੋਈ ਦੂਰ ਦਾ ਨਾ ਕੋਈ ਗੱਲ ਨਹੀਂ।
ਹਾਂਜੀ।
ਤੇ ਇੱਕ ਥਣ 'ਚ ਗਲਾਸੀ ਗਲਾਸੀ ਕੁ ਧਾਰਾਂ ਵੱਧ ਇੱਕ ਥਣ 'ਚ,
ਵੱਧ ਆ ਕਿ ਇੱਕ ਦੂਸਰੇ 'ਚ ਘੱਟ ਆ?
ਯਾਨੀ ਕਿ ਤਿੰਨਾਂ 'ਚ ਬਰਾਬਰ ਆ, ਇੱਕ ਥਣ 'ਚ ਵੱਧ ਕਹਿ ਸਕਦੇ ਆਪਾਂ।
ਅੱਛਾ। ਅੱਛਾ, ਵੱਧ ਆ ਮਤਲਬ ਤਿੰਨਾਂ 'ਚ ਬਰਾਬਰ ਹੈ ਤੇ।
ਹਾਂ ਬਰਾਬਰ ਬਿਲਕੁਲ, ਗਲਾਸੀ ਕੁ ਦੁੱਧ ਵੱਧ ਹੋਊਗਾ।
ਅੱਛਾ, ਤੇ ਮੁੱਲ ਇਹਦਾ ਫਿਰ? ਠੀਕ ਆ।
ਹਾਂਜੀ, ਮੁੱਲ ਤੇ ਵੀਰ ਜੀ ਉਦਾਂ 30 32 ਕਰਦੇ ਆ, 27,000 ਚੋਂ ਥੋੜਾ ਬਹੁਤਾ ਮਾਨਤਾਨ ਕਰਦਾ।
ਅੱਛਾ। ਅੱਛਾ, ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ?
12 ਲੀਟਰ ਤੋੜ ਕੇ ਵਧੂਗੀ, 15 ਲੀਟਰ ਤੱਕ ਜਾਊਗੀ ਜੀ ਪਰਸਨ ਤੇ, ਤੂੜੀ ਤਾੜੀ ਪੈਂਦੀ ਜੀ।
ਠੀਕ। ਠੀਕ ਹੈ ਜੀ। ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ, ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ, ਜਰਸੀ। ਹਾਂਜੀ ਵੀਰ ਜੀ, ਇਹਨੂੰ ਸੂਈ ਨੂੰ 3 ਤੋਂ 4 ਮਹੀਨੇ ਹੋ ਗਏ ਸੂਈ ਨੂੰ।
ਅੱਛਾ।
ਹਾਂਜੀ, ਤੇ 20 ਦਿਨ ਹੋ ਗਏ ਟੀਕਾ ਭਰੇ ਨੂੰ।
ਠੀਕ ਆ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਥੱਲੇ 8 ਕਿਲੋ ਜੀ।
8 ਕਿਲੋ ਹੈਗਾ ਦੁੱਧ।
ਹਾਂਜੀ, ਇਹਨਾਂ ਵਿੱਚ ਪੈਰ ਬਣਾਏ ਸੀ ਤੇ ਪੈਰਾਂ ਕਰਕੇ 12 ਕਿਲੋ ਸੀ ਦੁੱਧ, ਪੈਰਾਂ ਦੇ ਬਣਾਉਣ ਕਾਰਨ ਥੋੜਾ ਜਿਹਾ ਘੱਟ ਗਈ ਦੁੱਧ।
ਤੋਰ ਦਈਏ ਫਿਰ ਇਹਨਾਂ ਨੂੰ। ਅੱਛਾ। ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ। 8 ਕਿਲੋ ਦੁੱਧ ਦੱਸਦੇ ਜਿਹੜਾ ਇਹਦੇ ਕੋਲ ਕਹਿੰਦੇ ਕਿ ਹੈਗਾ ਮੌਕੇ ਤੇ। ਉਸ ਤਰ੍ਹਾਂ ਜਿਹੜੀ ਕੱਦ ਕਾਠ ਪੱਖੋਂ ਚੰਗੀ ਆ। ਲੈ ਜਾਓ ਵੀਰ ਜੀ।
ਸੱਜਰ ਦਾ ਰਿਕਾਰਡ ਵੀਰ ਜੀ 24 ਲੀਟਰ ਦਾ ਇਹਦਾ, 24 ਕਿਲੋ ਦੁੱਧ ਪਾਉਂਦੀ ਸੱਜਰ।
ਅੱਛਾ। ਸੱਜਣ ਨੇ ਜਿਹੜਾ 24 ਲੀਟਰ ਦੁੱਧ ਇਹਨੇ ਚਵਾਇਆ।
ਹਾਂਜੀ, ਇਹ ਵੀ ਇਦਾਂ ਹੀ ਥੱਲੇ ਬਹਿ ਜਾਓ ਭਾਵੇਂ ਵੀਰ ਜੀ, ਆਖੋ ਧਾਰਾਂ ਮਾਰ ਦਈਏ।
ਠੀਕ ਆ। ਠੰਡੀ ਧੀਰੀ ਹੈਗੀ ਇਹ ਵੀ।
ਆਹ ਰੱਸਾ ਸੁੱਟਤਾ ਜੇ।
ਠੀਕ ਹੈ, ਇਸ ਤਰ੍ਹਾਂ ਹੀ ਰੱਸੀ ਸੁੱਟ ਕੇ।
ਹਾਂ
ਠੀਕ ਹੈ ਜੀ।
ਹਾਂਜੀ
ਲੈ ਜਾਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ ਕੀ ਰੱਖਣਾ ਜੀ?
ਹਾਂ ਵੀਰ ਜੀ, ਚਲੋ ਨਾਲ ਦੇ ਨਾਲ ਦੱਸ ਦੇਣਾ ਚੰਗੀ ਗੱਲ ਹੈ। ਇਹਦੇ ਅਗਲੇ ਥਾਂ 'ਚ ਥੋੜ੍ਹੀ ਜਿਹੀ ਧਾਰਾਂ ਘੱਟ ਜੇ।
ਅੱਛਾ, ਇਹਦੇ ਘੱਟ ਆ ਥੋੜ੍ਹੀਆਂ ਜਿਹੀਆਂ।
ਹਾਂ, ਅਗਲੇ ਥਾਂ 'ਚ 5-7 ਧਾਰਾਂ ਘੱਟ ਜੇ।
ਠੀਕ ਆ।
ਹਾਂਜੀ, ਮੁੱਲ ਤਾਂ ਵੀਰ ਜੀ ਇਹਦਾ 17,000 ਕਰਦੇ ਆ, ਤੇ ਜੈਸ ਨੋ 15 ਦੀ ਦੇ ਦਿਓ।
ਤੇ ਮੁੱਲ? ਅੱਛਾ, 15,000 ਦੀ ਦੇ ਦੋਗੇ ਤੇ ਦੁੱਧ 8 ਲੀਟਰ ਘਰੋਂ ਚਵਾ ਕੇ ਦੋ।
8 ਲੀਟਰ ਚੌਕ ਦੇ
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤਾਂ।
ਤੇ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਦੱਸੀਏ ਫਿਰ ਇਹਦੇ ਬਾਰੇ ਵੀ।
ਵੀਰ ਜੀ, ਦੂਜਾ ਸੂਆ ਵੈੜ ਸੂਈ ਜੇ, ਪਰਸੋਂ ਦੀ ਸੂਈ ਜੇ, ਤੇ ਖਾਲੀ ਨਹੀਂ ਕੀਤੀ ਵੈੜ ਅਜੇ।
ਅੱਛਾ, ਠੀਕ ਆ। ਅੱਛਾ,
ਤੇ ਜੇ ਕਿਸੇ ਵੀਰ ਭਰਾ ਨੂੰ ਚੰਗੀ ਲੱਗਦੀ ਤੇ ਆਣ ਕੇ ਚੋ ਲੇ, ਖਾਲੀ ਕਰ ਲਈ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਵੀਰ ਜੀ 25 ਵੀ ਦੇ ਸਕਦੀ ਆ, 20 ਤੋਂ ਤਾਂ ਤਾਂ ਚੱਲੂਗੀ।
ਅੱਛਾ, ਤੇ ਹੁਣ ਕਿੰਨਾ ਕੁ ਬੋਲਾ ਜੀ?
ਬੋਲਾ ਵੀਰ ਜੀ ਇਸ ਟਾਈਮ 15 ਤੋਂ 16 ਲੀਟਰ ਹੋਊਗਾ।
ਠੀਕ ਆ।
ਖਾਲੀ ਨਹੀਂ ਕੀਤੀ, ਚਲੋ ਇੰਨਾ ਕੁ ਅਸੀਂ ਗਿਣਦੇ ਆ।
ਬੱਚਾ ਕੀ ਇਹਦੇ ਮਗਰ?
ਵੱਛਾ ਜਾਓ ਬੈਠੇ।
ਆਹ ਬੱਚਾ ਜੀ ਜਿਹੜਾ ਇਹਦੇ ਮਗਰ ਤਾਜ਼ਾ ਹੀ ਆ ਬੱਚਾ ਜਿਹੜਾ।
ਹਾਂਜੀ, ਵੱਛਾ ਬੜਾ ਵੱਡਾ ਦਿੱਤਾ ਵੀਰ ਜੀ।
ਲੈ ਤੋਰੋ ਹਾਂ ਫਿਰ ਇੱਕ ਵਾਰੀ ਗਾਂ ਨੂੰ।
ਹਾਂਜੀ,
ਬਾਕੀ ਗਾਂ ਆਪ ਵੀ ਚਲੋ ਵੱਡੀ ਆ, ਚੰਗੇ ਕੱਦ ਦੀ ਆ। ਤੇ
ਸਾਰਿਆਂ ਨੂੰ ਵੱਡੀ ਵੀਰ ਜੀ ਗਾਵਾਂ ਨਾਲੋਂ ਸਰਕਾਰ ਵਾਲੀ।
ਹਾਂ ਦੇਖ ਸਕਦੇ ਸਾਰਿਆਂ ਚ ਉੱਚਾ ਕੱਦ ਕੱਢਦੀ ਆ।
ਹਾਂਜੀ, ਦੂਜਾ ਸੂਆ, ਪਹਿਲੇ ਸੂਏ ਹੀ ਇਹਨੇ 22-24 ਲੀਟਰ ਦਿੱਤਾ।
ਠੀਕ ਆ।
ਹਾਂਜੀ
ਬਾਕੀ ਹੈਗੀ ਵੀ ਕ੍ਰੋਸ ਚ ਆ। ਲੈ ਜਾਓ ਜੀ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਇਹਦੀ ਵੀ। ਤੇ ਇਹਦਾ ਕੀ ਰੱਖਣਾ ਜੀ ਮੁੱਲ?
ਵੀਰ ਜੀ, ਪ੍ਰੋਪਰ ਬੋਲਾ ਬਣਦਾ ਏ।
ਠੀਕ ਆ,
ਹਾਂਜੀ, ਇਹ ਨਹੀਂ ਵੀ ਦੁੱਧ ਬਣ ਗਿਆ, ਬੋਲਾ ਬਿਲਕੁਲ ਚਮਚੇ ਰਖਾਣ ਵਾਲਾ, ਇਹ ਨਹੀਂ ਵੀ ਪੀਣ ਵਾਲਾ, ਬੋਲਾ ਬਣਦਾ ਪੂਰਾ।
ਠੀਕ ਆ, ਠੀਕ ਆ।
ਹਾਂਜੀ
ਤੇ ਕਿੰਨੇ ਦੀ ਦੇ ਦਈਏ ਆਪਾਂ?
ਵੀਰ ਜੀ, ਚਲੋ ਜੇ ਦੁੱਧ ਤੇ ਆਈ ਹੁੰਦੀ ਤੇ ਫਿਰ ਤੇ 80,000 ਦੀ ਵੇਚ ਦਈਦੀ ਹੈ।
ਹਾਂਜੀ ਹਾਂਜੀ
ਤੇ ਚਲੋ ਕਿਸੇ ਨੇ ਸਾਂਭਣੀ ਆ 5-7 ਦਿਨ, ਸਾਂਭ ਕੇ ਦੁੱਧ ਤੇ ਆਉਣਾ, ਤੇ 65 ਦੀ ਦੇ ਦਿੰਦੇ ਵੀਰ ਜੀ।
ਹਾਂਜੀ, ਠੀਕ ਆ। ਹੈਗੇ ਵਿੱਚੋਂ ਕਸਰ ਕੋਈ?
ਤੁਸੀਂ ਦੱਸ ਦਿਓ ਵੀਰ ਜੀ।
ਕਰ ਦੋ ਖੁੱਲਾ ਜੱਸ ਨੂੰ ਹੀ ਕਰ ਦੋ ਫਿਰ ਇਹ ਵੀ।
55 ਦੀ ਵੀਰ ਜੀ ਦੇ ਦਾਂਗੇ, ਪਰ ਆਉਂਦੀ ਨਹੀਂ ਜੋ।
ਅੱਛਾ, 55,000 ਦੀ ਦੇ ਦੋਗੇ।
ਹਾਂਜੀ, 22-23 ਲੀਟਰ ਵਾਲੀ 55 ਦੀ ਆਉਂਦੀ ਨਹੀਂ ਵੀਰ ਜੀ।
ਠੀਕ ਆ।
ਕਹਿਣ ਦੀਆਂ ਗੱਲਾਂ ਵੱਖਰੀਆਂ ਹੁੰਦੀਆਂ ਵੀ ਇੰਨਾ ਕਰ ਦੇਣਾ, ਕਰੂਗੀ ਵੱਛੀ।
ਹਾਂਜੀ ਹਾਂਜੀ, ਠੀਕ ਆ,
ਦੂਜੀਆਂ ਕਿਉਂ ਨਹੀਂ ਕਹਿਤੀਆਂ 25 ਕਿਲੋ ਕਰ ਦੇਣਗੀਆਂ, ਕਰਨ ਵਾਲੀ ਹੈ ਤੇ ਫੇਰ ਕਿਹਾ।
ਠੀਕ ਆ, ਠੀਕ ਹੈ ਜੀ,
ਹਾਂਜੀ, ਚਵਾਇਆ ਵੀ ਹੈ ਪਹਿਲੇ ਸੂਏ ਨੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਕਿਹੜੀ ਇਹਨਾਂ ਚ ਰਹਿ ਗਈ ਜੇ ਵਿਖਾਉਣ ਵਾਲੀ?
ਆਹ ਪਰਲੀ ਲੈ,
ਠੀਕ ਹੈ। ਇਹ ਵੀ ਸੂਈ ਸਵਾਈ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਵੀਰ ਜੀ।
ਇਹਦੇ ਮਗਰ ਵੀ ਆਹ ਵਾਲਾ ਵੱਛਾ ਜੇ ਜਿਹੜਾ।
ਹਾਂਜੀ,
ਇਹਨੂੰ ਕਿੰਨਾ ਕੁ ਚਿਰ ਹੋਇਆ ਜੀ ਵੀਰ ਜੀ ਸੂਈ ਨੂੰ?
ਇਹਨੇ ਵੀਰ ਜੀ 10 ਦਿਨ ਹੋ ਗਏ ਸੂਈ।
10 ਦਿਨ ਹੋ ਗਏ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਹਾਂਜੀ, ਇਹਦੇ ਕੋਲ ਵੀਰ ਜੀ ਕਹਿਣ ਨੂੰ 9 ਵੀ ਕਹਿ ਦਾਂਗੇ ਤੇ 8 ਕਿਲੋ ਚਵਾ ਕੇ ਦਵਾਂਗੇ ਪੱਕਾ 8 ਲੀਟਰ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ,
ਤੋਰ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਇਹਦੇ ਥਣ ਪੂਰੇ ਜੇ?
ਇਹਦੇ ਵੀ ਥੋੜ੍ਹੀਆਂ ਧਾਰਾਂ ਘੱਟ ਜਿਓ, ਮਗਰਲੇ ਜੇ ਘੱਟ ਧਾਰਾਂ ਇੱਥੇ।
ਮਗਰਲੇ ਚ ਘੱਟ ਜਾਂਦੀਆਂ ਥੋੜੇ। ਠੀਕ ਹੈ।
ਹਾਂਜੀ, ਠੰਡੀ ਧੀਰੀ ਆ ਤੇ ਧਾਰਾਂ ਥੋੜ੍ਹੀਆਂ ਘੱਟ।
ਬਾਕੀ ਇਹ ਆ ਕਿ ਇੱਕੋ ਮੱਝ ਗੱਭਣ ਆ, ਬਾਕੀ ਸਾਰੀਆਂ ਸੂਈਆਂ ਸਵਾਈਆਂ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਆਪਣੀ ਆ ਕੇ ਚਵਾਈ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜਿਆ ਕਰੋ।
ਬਾਕੀ ਕਈ ਵਾਰੀ ਸਾਡੇ ਤੋਂ ਵੀ ਕਈ ਵਾਰੀ ਵੀਡੀਓ 'ਚ ਕਈ ਚੀਜ਼ਾਂ ਵਿਖਾਉਣ ਵਾਲੀਆਂ ਜਾਂ ਦੱਸਣ ਵਾਲੀਆਂ ਰਹਿ ਜਾਂਦੀਆਂ ਵਾ, ਉਹ ਤੁਸੀਂ ਆਪ ਬਾਕੀ ਸਾਰੀਆਂ ਚੀਜ਼ਾਂ ਆਪ ਵੇਖ ਕੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਫੇਰ ਹੀ ਖੜਿਆ ਕਰੋ ਪਸ਼ੂ। ਤੇ ਇਹਦਾ ਮੁੱਲ ਵੀਰ ਜੀ ਕੀ ਰੱਖਣਾ ਜੀ?
ਮੁੱਲ ਤੇ ਵੀਰ ਜੀ 30,000 ਕਰਦੇ ਹਾਂ।
ਅੱਛਾ।
ਤੇ 25 ਤੋਂ ਮਾਣ ਤਾਨ ਕਰਦੇ ਹਾਂ।
ਅੱਛਾ, ਪੰਜੇ 'ਚ ਖੁੱਲ੍ਹਾ ਮਾਨਤਾਨ ਕਰ ਦੋਗੇ।
ਹਾਂਜੀ, ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਜੀ ਫਿਰ?
ਬਸ ਵੀਰ ਜੀ, ਚੋ ਚਵਾ ਕੇ ਵੇਖ ਲੈਣ, ਜੋ ਜੋ ਹੈਗਾ ਸ਼ੱਕ ਜੋ ਅਸੀਂ ਦੱਸ ਦਿੱਤਾ ਵੀਰ ਜੀ।
ਆਪਣੀ ਤਸੱਲੀ। ਠੀਕ ਹੈ ਜੀ।
ਜੋ ਵੀ ਇਹ ਡੰਗਰ ਚ ਨੁਕਸ ਹੈ ਥੋੜਾ ਬਹੁਤਾ, ਉਹ ਅਸੀਂ ਦੱਸ ਦਿੱਤਾ।
ਠੀਕ ਆ, ਇਹ ਚਲੋ ਚੀਜ਼ਾਂ ਦੱਸ ਦੇਣੀਆਂ ਚਾਹੀਦੀਆਂ ਵਾ, ਕਿਸੇ ਵੀਰ ਨੇ ਦੂਰੋਂ ਆਉਣਾ ਵਾ, ਫਿਰ ਐਵੇਂ ਫੇਰਾ ਨਾ ਪਵੇ, ਹਨਾ।
ਹਾਂਜੀ, ਉਹਲੇ ਵਾਲੀ ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਵੀਰ ਆਪਣੀ ਫਿਰ ਵੀ ਤਸੱਲੀ ਕਰਕੇ ਵੇਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।